ਦਹੀਂ ਬਣ ਜਾਵੇ, ਉਹ ਦਹੀਂ ਕਦੇ ਦੁੱਧ ਨਹੀਂ ਬਣਦਾ। ਪਰ ਦੂਸਰਾ ਪ੍ਰਵਿਰਤਵਾਦ ਹੈ, ਜੇ ਉਹਦੇ ਤੋਂ ਕੋਈ ਚੀਜ਼ ਬਣਾ ਲਈ ਗਈ ਨਾ, ਜਦੋਂ ਉਹਨੂੰ ਢਾਲ ਲਾਂਗੇ ਉਵੇਂ ਬਣ ਜਾਵੇਗਾ। ਪ੍ਰਵਿਰਤਵਾਦ ਦੁਨੀਆ ਦੇ ਅੰਦਰ ਚੰਗਾ ਹੈ। ਜਿਵੇਂ ਸੋਨੇ ਨੂੰ ਢਾਲ ਕੇ ਉਹਨੂੰ ਕੜਾ ਬਣਾ ਲਓ, ਉਹਨੂੰ ਛਾਪ ਬਣਾ ਲਓ, ਉਹ ਸਾਰਾ ਕੁਝ ਬਣ ਸਕਦਾ। ਇਹਦੇ ਵਿੱਚ ਹੁਣ ਆਪਾਂ ਸਾਰੇ ਹੱਥਾਂ ਦੇ ਵਿੱਚ ਪੁੱਛ ਲਓ ਕਿਸੇ ਨੂੰ, ਉਹ ਕਹੂ ਮੈਂ ਕੜਾ ਪਾਇਆ ਹੋਇਆ। ਕਿਸੇ ਨੇ ਨਹੀਂ ਕਹਿਣਾ ਵੀ ਮੈਂ ਲੋਹਾ ਪਾਇਆ ਹੋਇਆ ਹੈ, ਕਿਸੇ ਨੇ ਨਹੀਂ ਕਹਿਣਾ ਮੈਂ ਸੋਨਾ ਪਾਇਆ। ਉਹਨੇ ਕਹਿਣਾ ਮੇਰੀ ਛਾਪ ਗਵਾਚ ਗਈ, ਮੇਰਾ ਫਲਾਣੀ ਚੀਜ਼ ਇੱਥੇ ਪਈ ਹੈ। ਇਸ ਤਰ੍ਹਾਂ ਦੇ ਸ਼ਬਦ ਆਪਾਂ ਵਰਤਦੇ ਹਾਂ। ਭਗਤ ਸਾਹਿਬ ਕਹਿਣ ਲੱਗੇ, ਪਰਮੇਸ਼ਰ ਤੇਰੇ ਵਿੱਚ ਤੇ ਮੇਰੇ ਵਿੱਚ ਇੰਨਾ ਹੀ ਫਰਕ ਹੈ, ਕੋਈ ਫਰਕ ਨਹੀਂ ਰਹਿ ਗਿਆ। ਜਿਵੇਂ ਕਣਕ ਤੇ ਕਟਕ ਦੇ ਵਿੱਚ ਹੈ, ਸੋਨੇ ਦੇ ਵਿੱਚ ਤੇ ਸੋਨੇ ਦੇ ਕੜੇ ਵਿੱਚ ਹੈ। ਜਲ ਤਰੰਗ ਜੈਸਾ, ਜਿਵੇਂ ਪਾਣੀ ਤੋਂ ਲਹਿਰਾਂ ਬਣਦੀਆਂ ਹਨ, ਉਹ ਜਦੋਂ ਹਵਾ ਸ਼ਾਂਤ ਹੋ ਜਾਂਦੀ ਫਿਰ ਉਹ ਪਾਣੀ ਦੇ ਵਿੱਚ ਹੀ ਮਿਲ ਜਾਂਦੀਆਂ। ਇਸ ਕਰਕੇ ਜਦੋਂ ਪਾਣੀ ਉੱਪਰ ਚੜ੍ਹਦਾ, ਲੋਕ ਕਹਿੰਦੇ ਲਹਿਰਾਂ ਚੜ੍ਹ ਕੇ ਆ ਗਈਆਂ, ਹੁੰਦਾ ਤਾਂ ਅਸਲ ਦੇ ਵਿੱਚ ਪਾਣੀ ਹੈ। ਪਰਮੇਸ਼ਰ ਵਾਹਿਗੁਰੂ ਤੇਰੇ ਵਿੱਚ ਤੇ ਮੇਰੇ ਵਿੱਚ ਇਹ ਫਰਕ ਹੈ। ਸੋ ਇਸ ਪ੍ਰਕਾਰ ਕਰਕੇ ਜਦੋਂ ਪਾਵਨ ਪਵਿੱਤਰ ਸ਼ਬਦ ਪੜ੍ਹਿਆ, ਮੂਰਤੀਆਂ ਚੱਲ ਕੇ ਭਗਤ ਸਾਹਿਬ ਜੀ ਦੇ ਝੋਲੀ ਵਿੱਚ ਆ ਗਈਆਂ।
ਅੱਛਾ।
ਇਹ ਪਰਮੇਸ਼ਰ ਵਾਹਿਗੁਰੂ ਕੌਤਕ ਵਰਤਾਉਂਦਾ। ਕਈ ਵਾਰੀ ਸਾਡੇ ਅੰਦਰ ਐਸੇ ਲੋਕ ਪੈਦਾ ਹੁੰਦੇ ਹਨ, ਕਹਿੰਦੇ ਜੀ ਇਹ ਕਿਵੇਂ ਹੋ ਗਿਆ, ਪਾਵਨ ਪਵਿੱਤਰ ਬਾਣੀ ਵਿੱਚ ਤਾਂ ਕਰਾਮਾਤ ਮੰਨੀ ਨਹੀਂ ਹੈ। ਪਾਵਨ ਪਵਿੱਤਰ ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ। ਪਰਮੇਸ਼ਰ ਵਾਹਿਗੁਰੂ ਆਪਣੇ ਭਗਤਾਂ ਦੀ ਰੱਖਿਆ। ਪਕੜੋ ਹਰ ਨਾਮ, ਤੇਰਾ ਮਨ ਤਨ ਹਿਰਦਾ ਠੰਡਾ ਹੋ ਜਾਵੇਗਾ ਜੇ ਤੂੰ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਇਨ ਕਰੇਗਾ, ਜੇ ਤੂੰ ਗੁਰੂ ਕੀ ਸੰਗਤ ਦੇ ਵਿੱਚ ਆਣ ਕੇ ਬੈਠੇਗਾ।